ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਠੀਕ ਠਾਕ? ਤੇ ਅੱਜ ਆਪਾਂ ਇੱਕ ਸਟੋਰੀ ਛੋਟੀ ਜਿਹੀ ਲੈ ਕੇ ਆਏ ਆ, ਕਿਉਂਕਿ ਇਹ ਬੜੀ ਵੱਡੀ ਸਮੱਸਿਆ, ਮਤਲਬ 3 ਸਾਲ ਤੋਂ ਰਿਪੀਟਰ ਗਾਂ ਜਿਹੜੀ ਇਹ ਵਾਲੀ ਤੁਹਾਡੇ ਸਾਹਮਣੇ ਕੈਮਰੇ ਦੇ ਸਾਹਮਣੇ, ਜ਼ਿਲ੍ਹਾ ਗੁਰਦਾਸਪੁਰ, ਆਪਣਾ ਪਿੰਡ ਮਲਕਪੁਰ ਜਿੱਥੋਂ ਦਾ ਕੇਸ ਸੀ ਇਹ। ਤੇ ਇਹ ਜਿਹੜੀ ਗਾਂ ਸੀ, ਇਹ ਮਤਲਬ 3 ਸਾਲਾਂ ਤੋਂ ਇੱਕ ਇਹ ਗਾਂ, ਇਹ ਤਿੰਨ ਗਾਵਾਂ ਤਿੰਨੇ ਜਿਹੜੀਆਂ ਸੀ 3 ਸਾਲਾਂ ਤੋਂ ਹੀ ਰਿਪੀਟਰ ਸੀ। 3 ਸਾਲ ਤੇ ਤਿੰਨ ਗਾਵਾਂ, ਮਤਲਬ ਇਹੋ ਹੀ ਘਰ ਦੇ ਵਿੱਚ ਗਾਵਾਂ ਨੇ ਤਿੰਨੇ, ਤਿੰਨੇ ਰਿਪੀਟਰ, ਤਿੰਨੇ ਖਰਾਬ ਕਰਦੀਆਂ ਪਈਆਂ ਸੀ। ਤੇ ਉਹਦੀ ਮਿਹਰ ਨਾਲ ਆਹ ਤੇ ਹੁਣ 3 ਮਹੀਨੇ ਦੀ ਗੱਭਣ ਜਾ ਰਹੀ ਹੈ। ਇਹਦੀ ਆਪਾਂ ਵੀਡੀਓ ਪਾਈ ਸੀ ਉਦੋਂ, ਇਹਦੇ ਬਾਰੇ ਤੁਹਾਨੂੰ ਦੱਸਿਆ ਸੀ ਤੇ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਕਿ ਚਲੋ ਜੀ ਆਪਣਾ ਜਿੱਦਣ ਦੂਜੀ ਗਾਂ ਗੱਭਣ ਨਿਕਲੂਗੀ, ਰਿਪੀਟਰ ਚੈੱਕ ਪਾਸ ਹੋਊਗੀ, ਤਾਂ ਉਦਣ ਉਹਦੀ ਵੀਡੀਓ ਵੀ ਮੈਂ ਤੁਹਾਨੂੰ, ਉਹਦੀ ਜਾਣਕਾਰੀ ਵੀ ਜੋ ਵੀ ਆ ਤੁਹਾਨੂੰ ਦੱਸ ਦੂੰਗਾ ਕਿ ਗੱਭਣ ਨਿਕਲ ਆਈ ਆ। ਅੱਜ ਆਪਣੇ ਇਹ ਘਰ ਦੇ ਵਿੱਚ ਜਿਹੜੀਆਂ ਤਿੰਨ ਗਾਵਾਂ ਸੀ, ਤਿੰਨਾਂ ਦੇ ਵਿੱਚੋਂ ਇੱਕ ਤੇ 3 ਮਹੀਨੇ ਦੀ ਗੱਭਣ ਜਾ ਰਹੀ ਆ, ਦੂਜੀ ਆਪਾਂ ਅੱਜ 2 ਮਹੀਨੇ ਦੇ ਪਲੱਸ ਚੈੱਕ ਕਰਤੀ ਆ, ਤੇ ਤੀਜੀ ਜਿਹੜੀ ਹੈ ਰੈਡੀ ਆ, ਮਤਲਬ ਇੱਕ ਅੱਧੇ ਦਿਨ ਤੱਕ ਇਹਨੂੰ ਦਵਾਈ ਦਵੂਈ ਕਰਤੀ ਸੀ ਇੱਕ ਦਿਨ ਮੈਂ, ਤੇ ਹੁਣ ਮਤਲਬ ਇੱਕ ਅੱਧੇ ਦਿਨ ਤੱਕ ਹੀਟ ਤੇ ਆਉਣ ਵਾਲੀ ਹੈ, ਇਹਨੂੰ ਟੀਕਾ ਕਰ ਦੇਣਾ। ਜੇ ਸਮਝ ਲਓ ਦੋ ਲਾਈਨ ਤੇ ਆ ਗਈਆਂ ਨੇ, ਦੋ ਰਿਪੀਟਰਾਂ ਲਾਈਨ ਤੇ ਆ ਗਈਆਂ, ਹੁਣ ਤੀਜੀ ਰਿਪੀਟਰ ਦੀ ਵਾਰੀ ਆ, ਤੇ ਉਹਦੀ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਕਿਸੇ ਨਾ ਕਿਸੇ ਦਿਨ ਇਹ ਵੀ ਚੈੱਕ ਪਾਸ ਆਪਾਂ ਕਰ ਦੇਣੀ ਆ। ਤੇ ਬਾਕੀ ਦੋ ਪਾਸ ਹੋ ਗਈਆਂ ਰਿਪੀਟਰਾਂ ਤੇ ਤੀਜੀ ਰਹਿ ਗਈ ਆ। ਤੀਜੀ ਵੀ ਜਿੱਦਣ ਕਿਤੇ ਹੋਈ ਚਲੋ ਮਿਹਰ, ਤੇ ਇਹਦੇ ਬਾਰੇ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਆਪਣਾ। ਤਾਂ ਆਹ ਛੋਟੀ ਜਿਹੀ ਸਟੋਰੀ ਸੀ। ਤੇ ਬਾਕੀ ਚਲੋ ਆਪਣਾ ਭਾਜੀ ਹੋਣਾਂ ਨਾਲ ਗੱਲ ਕਰਾਂਗੇ ਕਿ ਕਿੱਦਾਂ ਲੱਗਾ ਅੱਜ ਮਤਲਬ ਆਪਣੀਆਂ ਇੰਨੇ ਚਿਰਾਂ ਬਾਅਦ ਹਨਾ ਗਾਵਾਂ ਦੋ ਕੁ, ਚਲੋ ਇੱਕ ਤੇ ਬਣ ਗਈ ਪਹਿਲਾਂ ਤੋਂ, ਇੱਕ ਅੱਜ ਨਿਕਲ ਆਈ ਆ, ਤੀਜੀ ਦੀ ਵੀ ਹੁਣ ਵਾਰੀ ਆ, ਤੇ ਕਿਵੇਂ ਲੱਗਾ ਹਨਾ ਮਤਲਬ ਹਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ। ਅੱਜ ਆਪਣੀ ਦੂਜੀ ਗਾਂ ਵੀ ਜਿਹੜੀ ਸੀ ਉਹ ਰਿਪੀਟਰ ਜਿਹੜੀ ਉਹ ਵੀ ਅੱਜ ਚੈੱਕ ਹੋ ਗਈ ਆ, ਤੇ ਕਿਵੇਂ ਲੱਗਾ ਅੱਜ ਆਪਣੀ ਦੂਜੀ ਗਾਂ ਵੀ ਗੱਭਣ ਹੋ ਗਈ ਆ?
ਬੜੀ ਖੁਸ਼ੀ ਹੈ ਜੀ ਡਾਕਟਰ ਸਾਹਿਬ।
ਹਾਂਜੀ, ਮੈਂ
ਬੜੀ ਖੁਸ਼ੀ ਹੈ ਡਾਕਟਰ ਸਾਹਿਬ ਇਹ ਗੱਲ ਦੀ ਵੀ ਅਸੀਂ ਤੇ ਬੜੇ ਦੁਖੀ ਹੋ ਗਏ ਹਾਂ ਇਹਨਾਂ ਚੀਜ਼ਾਂ ਤੋਂ।
ਹਾਂ, ਦੱਸੋ ਇੱਕ ਵਾਰੀ ਫੇਰ ਕਿ ਮਤਲਬ
ਸਾਲ ਦੀ ਜਿਹੜੀ ਆ ਇਹ ਸਾਨੂੰ ਗਾਂ ਤੰਗ ਕਰ ਰਹੀ ਸੀ। ਤੇ ਚਲੋ ਤੁਹਾਡੇ ਕਹੇ ਮੁਤਾਬਕ ਜਿੱਦਾਂ ਤੁਸੀਂ ਸਾਨੂੰ ਦੱਸਿਆ ਸੀ, ਇਹਦਾ ਟ੍ਰੀਟਮੈਂਟ ਕੀਤਾ ਵਾ ਹਨਾ, ਇਹਨੂੰ ਦਵਾਈ ਵਗੈਰਾ ਜੋ ਤੁਸੀਂ ਦਿੱਤੀ, ਤੇ ਹੁਣ ਇਹ ਚਲੋ ਚੈੱਕ ਪਾਸ ਹੋ ਗਈ ਆ।
ਦੋ ਗੱਭਣ ਹੋ ਗਈਆਂ, ਹੁਣ ਤੀਜੀ ਦੀ ਵਾਰੀ ਆ ਵਾਲੀ ਦੀ।
ਮੈਂ ਤੇ ਡਾਕਟਰ ਸਾਹਿਬ ਇਹ ਸੀਗਾ ਵੀ ਇਹ ਲਾਸਟ ਟਾਈਮ ਸੀਗਾ, ਜੇ ਨਾ ਬਣਦੀਆਂ ਤੇ ਮੈਂ ਇਹ ਫੜਾਉਣੀਆਂ ਸੀ ਫਿਰ ਕਿਸੇ ਨਾ ਕਿਸੇ ਨੂੰ।
ਵੇਖੋ ਜੀ, ਜੇ ਕਿਸੇ ਨਾ ਕਿਸੇ ਬੰਨੇ ਨਾ ਲੱਗਣ ਤੇ ਫਿਰ ਖੀਹ ਰੱਖ ਕੇ ਬੰਦਾ ਕਿਸੇ ਨਾ ਕਿਸੇ ਬੰਨੇ ਇਹਨਾਂ ਨੂੰ ਦੇ ਦਿੰਦਾ ਵਾ। ਤੇ ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇੱਕ ਘਰ ਦੇ ਵਿੱਚ ਤਿੰਨ ਰਿਪੀਟਰਾਂ ਦੇ ਵਿੱਚੋਂ ਦੋ ਪਾਸ ਹੋ ਗਈਆਂ ਨੇ। ਤੇ ਮੈਂ ਕੀ ਇੱਕੋ ਦਿਨ ਹੀ ਦਵਾਈ ਕੀਤੀ ਹੈ ਨਾ ਇਹਨਾਂ ਨੂੰ? ਜੋ ਵੀ ਮੈਂ ਕੀਤਾ ਦੱਸਿਓ ਮਾੜਾ ਜਿਹਾ ਹਨਾ, ਇੱਕੋ ਦਿਨ ਹੀ?
ਇੱਕੋ ਦਿਨ ਹੀ ਸਿਰਫ ਤੁਸੀਂ ਦਵਾਈ ਇਹਦੇ ਕੀਤੀ ਆ। ਤੇ ਮੁੜ ਕੇ ਆਪਾਂ ਜਿਹੜਾ ਵੀ ਇੱਕੋ ਦਿਨ ਇਹਦੀ ਏਆਈ ਕਰਕੇ ਗਏ ਆ।
ਇੱਕੋ ਦਿਨ ਹੀ ਏਆਈ ਕੀਤੀ ਦੋਵਾਂ ਦਾ, ਇਦਾਂ ਹੀ ਕਿ ਇੱਕ ਇੱਕ ਦਿਨ ਦਵਾਈ ਤੇ ਇੱਕ ਇੱਕ ਦਿਨ ਹੀ ਇਹਨਾਂ ਦੀ ਏਆਈ ਹੋਈ ਆ। ਤੇ ਉਹ ਗੁਰੂ ਰਾਮਦਾਸ ਦੀ ਕਿਰਪਾ ਨਾਲ ਅੱਜ ਦੋ ਗੱਭਣ ਨੇ, ਤੀਜੀ ਦੀ ਵਾਰੀ ਆ। ਹੁਣ ਤੁਹਾਨੂੰ ਯਕੀਨ ਹੈ ਕਿ ਤੀਜੀ ਵੀ ਗੱਭਣ ਹੋਊਗੀ ਆਪਣੀ?
ਜ਼ਰੂਰ ਜੀ, ਜ਼ਰੂਰ, ਜ਼ਰੂਰ ਡਾਕਟਰ ਸਾਹਿਬ, ਤੁਹਾਡੇ ਤੇ ਪੂਰਾ ਯਕੀਨ ਹੈ ਜੀ ਹੁਣ ਤੇ।
ਮੈਂ ਜਿੱਦਣ ਵੇਖੋ ਪਹਿਲੇ ਦਿਨ
ਆਪਣੇ ਹੋਰ ਵੀ ਭੈਣ ਭਰਾਵਾਂ ਨੂੰ, ਲਾਗੇ ਬੰਨੇ ਵੀ ਲੋਕਾਂ ਨੂੰ ਆਹੁੰਦੇ ਆ ਵੀ ਡਾਕਟਰ ਸਾਹਿਬ ਕੋਲੋਂ ਜੇ ਨਹੀਂ ਡੰਗਰ ਖਰਾਬ ਕਰਦਾ ਵਾ ਤੇ ਡਾਕਟਰ ਸਾਹਿਬ ਨੂੰ ਜ਼ਰੂਰ ਮਿਲੋ, ਇਹਨਾਂ ਦੀ ਰਾਏ ਲਓ।
ਉਹਦੀ ਕਿਰਪਾ ਜੀ ਸਾਰੀ, ਹਾਂਜੀ।
ਇਹਨਾਂ ਦੇ ਅਨੁਸਾਰ ਚੱਲੋ ਤੇ ਚਲੋ ਸਾਨੂੰ ਤੇ ਇਹਨਾਂ ਤੇ ਵਿਸ਼ਵਾਸ ਆ ਤੇ ਬਾਕੀ ਕਿਰਪਾ ਗੁਰੂ ਰਾਮਦਾਸ ਜੀ ਦੀ ਆ ਜੀ।
ਹਾਂਜੀ, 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 ਉਹਦੀ ਕਿਰਪਾ ਜੀ ਉਹਦੀ। ਬਾਕੀ ਆਪਣੇ ਤਰੀਕੇ ਹੀ ਆ ਜੀ ਕੰਮ ਕਾਰ ਦੇ, ਵੱਖਰੇ ਤਰੀਕੇ ਨੇ, ਇੱਕ ਵੱਖਰੀ ਸੋਚ ਨਾਲ ਚੱਲਦੇ ਪਏ ਆ, ਵੱਖਰੇ ਤਰੀਕਿਆਂ ਨਾਲ ਚੱਲਦੇ ਪਏ ਆ। ਮਤਲਬ ਇਹ ਨਹੀਂ ਕਿ ਫੀਸ ਜਾਂ ਕਿੱਦਾਂ ਕਿਵੇਂ, ਆਪਣਾ ਨਾਰਮਲ ਹੀ ਆ ਨਾ ਖਰਚਾ ਫੀਸ ਫੂਸ ਦਾ ਵੀ।
ਨਾ ਜੀ ਨਾ, ਬਿਲਕੁਲ ਨਾਰਮਲ ਹੈ ਜੀ, ਇਹ ਤੇ ਮਾਮੂਲੀ ਜਿਹਾ ਖਰਚਾ ਵਾ ਜਿਹੜਾ ਤੁਸੀਂ ਲਿਆ ਵਾ ਸਾਡੇ ਕੋਲ, ਇਹ ਤੇ ਨਾਮ ਮਾਤਰ ਆ ਜੀ। ਅਸੀਂ ਤੇ ਕਿੰਨੇ ਵਾਰੀ ਇਹ AI ਕਰਾ ਕਰਾ ਕੇ ਜਿਹੜਾ ਕਿੰਨਾ ਪੈਸਾ ਬਰਬਾਦ ਕਰ ਚੁੱਕੇ ਹਾਂ, ਸਾਨੂੰ ਪਤਾ ਵਾ।
3 ਸਾਲ ਬੜੇ ਟੀਕੇ ਲੱਗ ਜਾਂਦੇ।
ਤੇ 22 ਦਿਨੀਂ ਜਿਹੜਾ ਡੰਗਰ ਬੋਲ ਪੈਂਦਾ ਵਾ ਜੀ, 20-21 ਦਿਨੀਂ ਰਿਪੀਟ ਮਾਰ ਜਾਂਦਾ ਤੇ ਕਿੰਨੀ ਕੁ ਵਾਰੀ, ਕਈ ਵਾਰੀ ਤੇ ਫਿਰ ਕਰਾਉਂਦੇ ਨਹੀਂ ਰਹੇ ਡੰਗਰ ਨੂੰ, ਵੀ ਟੀਕਾ ਹੀ ਨਹੀਂ ਲਵਾਉਣਾ।
ਅੱਕ ਜਾਂਦਾ ਬੰਦਾ।
ਬੰਦਾ ਕਿੰਨੇ ਕੁ ਪੈਸੇ ਲਾਏਗਾ, ਇਹ ਬੰਦਾ ਦੁਖੀ ਹੋ ਜਾਂਦਾ ਬਹੁਤ ਜ਼ਿਆਦਾ। ਤੇ ਬੜੀ ਮਨ ਨੂੰ ਖੁਸ਼ੀ ਆ ਜੀ।
ਅੱਕ ਜਾਈਦਾ। ਅੱਜ ਦੋ ਨਿਕਲ ਆਈਆਂ, ਹੁਣ ਤੀਜੀ ਦੀ ਵਾਰੀ ਆ ਬਸ।
ਅਨੁਸਾਰ ਹੀ ਡਾਕਟਰ ਸਾਹਿਬ ਚੱਲਾਂਗੇ, ਜਿੱਦਾਂ ਤੁਸੀਂ ਆਖੋਗੇ।
ਨਹੀਂ, ਨਹੀਂ।
ਇਹਨਾਂ ਤੇ ਜਿਹੜੀ ਇਹ ਚਲੋ ਦੇਖ ਰੇਖ ਹੁਣ ਤੁਹਾਡੇ ਅੰਡਰ 'ਚ ਹੀ ਰਹਿਣੀ ਆ।
ਵੇਖੋ, ਦੋ ਆਪਾਂ ਲੈਣ ਤੇ ਲੈ ਆਂਤੀਆਂ ਤੇ ਹੁਣ ਤੀਜੀ ਦੀ ਬਸ ਜਿੱਦਣ ਮੇਰੀ ਰੇਂਜ 'ਚ ਆ ਗਈ, ਆਪਾਂ ਇਹ ਵੀ ਗੱਭਣ ਕਰ ਦੇਣੀ ਆ, ਕੋਈ ਚੱਕਰ ਨਹੀਂ।
ਜਾਨਵਰ ਸਾਰੇ ਤੁਹਾਡੇ ਅੰਡਰ 'ਚ ਹੀ ਰਹਿਣੇ ਡਾਕਟਰ ਸਾਹਿਬ ਹੁਣ।
ਤੇ ਨਹੀਂ, ਨਹੀਂ, ਕੋਈ ਗੱਲ ਬਾਕੀ ਵਧੀਆ ਲੱਗਦਾ ਮੁੰਡੇ ਦਾ ਕੰਮ ਕਾਰ ਵਧੀਆ ਕਿਵੇਂ ਆ?
ਤੁਹਾਡੇ ਕੋਲ ਹੀ ਰੱਖਾਂਗੇ, ਤੁਹਾਡੇ ਅੰਡਰ 'ਚ ਹੀ। ਬਿਲਕੁਲ ਜੀ, ਬਹੁਤ ਵਧੀਆ ਜੀ। ਤੁਸੀਂ ਸਾਡੇ ਇਲਾਕੇ ਦੀ ਸ਼ਾਨ ਹੋ ਜੀ ਇਸ ਟਾਈਮ ਦੇ ਉੱਤੇ, ਤੇ ਜਿਹੜਾ ਕੰਮ ਤੁਸੀਂ ਕਰ ਰਹੇ ਹੋ, ਬੜਾ ਚੰਗਾ ਕੰਮ ਹੈ ਜੀ। ਦੁੱਧ
ਵਧੀਆ। ਵੇਖੋ, ਜੇ ਮੰਨ ਲਓ ਮੇਰੀ ਗੱਲ ਸੁਣੋ, ਜੇ ਇਹ ਕਿਸੇ ਬੰਨੇ ਨਾ ਲੱਗਦੀਆਂ ਤੇ ਮਤਲਬ ਨਾ ਗੱਭਣ ਹੁੰਦੀਆਂ ਹਨਾ, ਕਿੰਨਾ ਚਿਰ ਹੋ ਗਿਆ, ਕਿੰਨੇ ਟੀਕੇ ਟੂਕੇ ਲੱਗੇ ਨੇ ਇਹਨਾਂ ਨੂੰ, ਕਈ ਕੁਝ ਹੋਇਆ ਇਹਨਾਂ ਨਾਲ, ਤੇ ਜੇ ਨਾ ਗੱਭਣ ਹੁੰਦੀਆਂ ਤੇ ਅੱਜ ਆਪਣੀ ਖੁਰਲੀ ਵਿਹਲੀ ਹੋਣੀ ਇੱਥੇ, ਤੇ ਜਾਂ ਆਪਾਂ ਨੂੰ ਨਵਾਂ ਡੰਗਰ ਲਿਆਉਣਾ ਪੈਣਾ ਸੀ
ਜਾ ਕੇ ਛੱਡ ਕੇ ਆਉਣੀਆਂ ਸੀਗੀਆਂ, ਕਿਉਂਕਿ ਵਿਹਲੇ ਏਦਾਂ ਵੀ ਨਹੀਂ ਮੈਂ ਛੱਡ ਸਕਦਾ। ਤੇ ਏਦਾਂ ਛੱਡਿਆਂ ਵੀ ਅਸੀਂ ਜੱਟ ਜ਼ਮੀਂਦਾਰ ਆ, ਫਿਰ ਨੁਕਸਾਨ ਹੁੰਦਾ ਵਾ ਸਾਡਾ ਆਪਣਾ ਭੈਣ ਭਰਾਵਾਂ ਦਾ।
ਸਹੀ ਗੱਲ ਹੈ।
ਚਲੋ ਅਸੀਂ ਇਹ ਆ ਵੀ ਉੱਥੇ ਜਾ ਕੇ ਉੱਥੇ ਕੋਈ ਨਾ ਕੋਈ ਖਰਚਾ ਦੇ ਕੇ ਉੱਥੇ ਜਮ੍ਹਾਂ ਕਰਾਉਣੀ ਆ ਅਸੀਂ। ਤੇ ਇੱਕ ਤੇ ਚਲੋ ਅਵਾਰਾ ਜਾਨਵਰਾਂ ਤੋਂ ਵੀ ਡੰਗਰ ਬਚ ਜਾਂਦਾ ਫਿਰ। ਤੇ ਚਲੋ ਹੁਣ ਗੁਰੂ ਰਾਮਦਾਸ ਦੀ ਕਿਰਪਾ, ਕੋਈ ਤੁਹਾਡੀ ਮਿਹਰ ਹੈ ਡਾਕਟਰ ਸਾਹਿਬ ਜਿਹੜਾ
ਚਲੋ ਸਾਡੇ ਤੇ ਵੀ ਉਹਦਾ ਆਸ਼ੀਰਵਾਦ ਹੈ, ਉਹਦੀ ਕਿਰਪਾ, ਉਹਦੀ ਕਿਰਪਾ ਹੀ ਸਾਰਾ ਕੁਝ ਕਰਾਉਂਦੀ ਆ।
ਆਪਣੀ ਤਜਰਬਾ ਜਿਹੜਾ ਵਾ ਉਹ ਲਾ ਕੇ ਤੇ ਸਾਡੇ ਡੰਗਰ ਜਿਹੜੇ ਉਹ ਵੰਨ ਕੀਤੇ ਆ।
ਹਾਂ, ਬਾਕੀ ਜਿੱਦਣ ਹਾਂ, ਜਿੱਦਣ ਤੀਜੀ ਆਪਣੀ ਗੱਭਣ ਹੋਈ, ਉਦਣ ਵੀ ਆਪਾਂ ਵੀਡੀਓ ਇੱਕ ਛੋਟੀ ਜਿਹੀ ਬਣਾ ਕੇ ਤੁਹਾਨੂੰ ਜ਼ਰੂਰ ਦੱਸਾਂਗੇ।
ਧੰਨਵਾਦੀ ਆ ਜੀ ਤੁਹਾਡੇ ਅਸੀਂ ਇਹ।
ਚਲੋ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਚੰਗਾ ਜੀ। ਲਓ ਜੀ, ਹਾਂਜੀ, ਇਹ ਗੱਲਬਾਤ ਸੀ ਵੀਰ ਜੀ ਕਿ ਮਤਲਬ ਬੜਾ ਮਤਲਬ ਤੰਗ ਅੱਕ ਜਾਂਦੇ ਨੇ ਹਨਾ ਫਾਰਮਰ ਆਪਣੇ ਭਰਾ ਜਿੰਨੇ ਵੀ ਨੇ, 3 ਸਾਲ ਕਾਫੀ ਟਾਈਮ ਹੋ ਜਾਂਦਾ ਵਾ। ਵੇਖੋ ਵੀਰ ਜੀ, ਮੇਰੇ ਤਰੀਕੇ, ਮੇਰੀ ਸੋਚ, ਮੇਰਾ ਕੰਮਕਾਰ, ਹਰ ਚੀਜ਼ ਅਲੱਗ ਆ ਤੇ ਮੇਰੇ ਆਪਣੇ ਐਕਸਪੈਰੀਮੈਂਟ ਨੇ, ਆਪਣੇ ਤਰੀਕਿਆਂ ਨਾਲ ਮੈਂ ਗੱਭਣ ਕੀਤੀਆਂ ਨੇ। ਇਹਦੇ ਵਿੱਚ ਕਿਸੇ ਚੀਜ਼ ਦੀ ਮਸ਼ਹੂਰੀ ਨਹੀਂ, ਨਾ ਮੈਂ ਕਿਸੇ ਚੀਜ਼ ਦੀ ਮਸ਼ਹੂਰੀ ਕਰਦਾ ਵਾਂ, ਨਾ ਮੈਂ ਆਪਣਾ ਨੰਬਰ ਦਿੰਦਾ ਵਾਂ। ਸਿਰਫ ਮੈਨੂੰ ਸ਼ੌਂਕ ਆ ਤੇ ਮੈਂ ਦਿਖਾ ਰਿਹਾ ਵਾਂ। ਉਹਦੀ ਕਿਰਪਾ ਵਾ, ਉਹਦਾ ਆਸ਼ੀਰਵਾਦ ਹੈ ਆਪਣੇ ਤੇ। ਬਾਕੀ ਦੋ ਗੱਬਣ ਕਰਤੀਆਂ, ਤੀਜੀ ਜਿੱਦਣ ਵੀ ਮੇਰੀ ਰੇਂਜ 'ਚ ਆ ਗਈ, ਤੀਜੀ ਵੀ ਗੱਬਣ ਕਰ ਦੇਣੀ ਆ। ਤੇ ਬਾਕੀ ਤੁਹਾਡਾ ਪਿਆਰ ਚਾਹੀਦਾ, ਜਿਹੜੇ ਸਪੋਰਟ ਕਰਦੇ ਹੋ, ਲਾਈਕ ਕਰਦੇ ਹੋ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਮੇਰਾ ਭਰਾ, ਜਿਹਦੇ ਤੱਕ ਪਹੁੰਚਦੀ ਆ, ਮੈਂ ਉਹਦੇ ਨਾਲ ਵੀ ਖੜ੍ਹ ਸਕਾਂ, ਕਿਉਂਕਿ ਬੜੇ ਬੜੇ ਦੁਖੀ ਨੇ ਲੋਕ, ਕੱਖਾਂ ਤੋਂ ਲੱਖਾਂ ਦਾ ਜਾਨਵਰ ਬਣ ਜਾਂਦਾ ਵੀਰ ਜੀ। ਤੇ ਜ਼ਰੂਰ ਸਪੋਰਟ ਕਰਿਆ ਕਰੋ ਇਹ ਚੀਜ਼ ਦੀ, ਵਧੀਆ ਲੱਗਦਾ। ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਤੁਹਾਨੂੰ ਵੀਡੀਓ ਜ਼ਰੂਰ ਪਾਊਂਗਾ। ਅੱਜ ਮੈਂ ਚੈੱਕ ਕਰਕੇ ਵੀਡੀਓ ਪਾਤੀ ਆ। ਜਿੱਦਣ ਤੀਜੀ ਗੱਭਣ ਹੋਊਗੀ, ਮੈਂ ਫਿਰ ਵੀ ਵੀਡੀਓ ਪਾਊਂਗਾ। ਸਪੋਰਟ ਕਰਿਆ ਕਰੋ ਮੇਰੇ ਭਰਾ, ਸ਼ੇਅਰ ਕਰਿਆ ਕਰੋ, ਮਾੜਾ ਨਾ ਬੋਲੋ ਕਿਸੇ ਨੂੰ। ਜੋ ਕੋਈ ਚੰਗਾ ਕਰਦਾ, ਮਿਹਨਤ ਕਰਦਾ, ਉਹਦੀ ਸਪੋਰਟ ਕਰਿਆ ਕਰੋ। ਜਿਹੜਾ ਸੱਚ ਹੱਕ ਦੇ ਵਿੱਚ ਖੜ੍ਹਦਾ, ਉਹਦੀ ਸਪੋਰਟ ਕਰੋ ਯਾਰ, ਮਾੜਾ ਨਾ ਬੋਲੋ, ਕਿਉਂਕਿ ਆਪਾਂ ਮਾੜਾ ਨਹੀਂ ਕਰਦੇ ਪਏ, ਆਪਾਂ ਹਰੇਕ ਨਾਲ ਖੜ੍ਹਦੇ ਪਏ। ਤੁਹਾਡੇ ਸਾਹਮਣੇ ਫਾਰਮਰ ਦੀ ਤਾਂ ਹੀ ਗੱਲਬਾਤ ਕਰਵਾਈ ਦੀ ਆ, ਠੀਕ ਹੈ ਜੀ। ਮੈਂ ਮਸ਼ਹੂਰੀ ਨਹੀਂ ਕਰਦਾ, ਮਤਲਬ ਕਿੱਦਾਂ ਵਾ, ਕਿਵੇਂ ਆ, ਕਿਸ ਚੀਜ਼ ਦੀ ਜਾਂ ਕਿੱਦਾਂ, ਸਿਰਫ ਮੈਂ ਆਪਣੇ ਤਰੀਕਿਆਂ ਨਾਲ ਹੀ ਗੱਭਣ ਕਰਦਾ ਵਾਂ। ਬਾਕੀ ਉਹਦਾ ਆਸ਼ੀਰਵਾਦ ਆ, ਉਹਦੀ ਕਿਰਪਾ ਵਾ ਉੱਪਰ ਵਾਲੇ ਦੀ। ਚਲੋ ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।